ਅਸੀਂ 1990 ਤੋਂ ਕੰਮ ਕਰ ਰਹੇ ਹਾਂ। ਇੱਥੇ ਅਸੀਂ ਆ ਕੇ ਆਪਣੀ ਦੁਕਾਨ ਪਰਚੇਜ਼ ਕੀਤੀ ਹੈ ਗੁਰੂ ਰਾਮਦਾਸ ਮਾਰਕੀਟ 'ਚ। ਇੱਕ ਸਾਲ ਹੋ ਗਿਆ ਇੱਥੇ ਸਾਨੂੰ ਆਪਣੀ ਦੁਕਾਨ ਪਰਚੇਜ਼ ਕਰਕੇ ਅਸੀਂ ਆਏ ਹਾਂ। ਪੱਕਾ ਅੱਡਾ ਇੱਥੇ ਸਾਡਾ। 22 ਦੇ ਵਿੱਚ ਸਾਡਾ 2.5 ਕਰੋੜ ਦਾ ਇਨਾਮ ਲੱਗਿਆ ਸੀਗਾ। ਉਸ ਤੋਂ ਬਾਅਦ 9-9 ਲੱਖ ਦੇ, 45-45 ਹਜ਼ਾਰ, 3 ਲੱਖ, ਇਹ 'ਚ ਜਿਹੜੇ ਆਪਣੇ ਰੋਜ਼ ਦੀ ਡੇਲੀ ਟਿਕਟ ਦੇ ਵਿੱਚ ਲੱਗ ਰਹੇ ਨੇ। ਹੁਣ ਅੱਜ ਕੱਲ੍ਹ ਵੀ ਲੱਗਿਆ, ਪਰਸੋਂ ਵੀ ਲੱਗਿਆ, ਰੋਜ਼ ਹੀ ਲੱਗਦੇ ਆ। ਇੱਥੇ ਸਾਡੇ ਕੋਲ ਸਾਰੀ ਟਿਕਟ ਜਿਹੜੀ ਹੈ, ਜੋ ਓਰੀਜਨਲ ਟਿਕਟ ਮਿਲਦੀ ਹੈ, ਜਾਅਲੀ ਟਿਕਟ ਨਹੀਂ ਮਿਲਦੀ। ਅਸੀਂ ਮਾਰਕੀਟ ਦੇ ਵਿੱਚ ਜਾਅਲੀ ਕੰਮ ਬਹੁਤ ਆ। ਸਾਡੇ ਕੋਲ ਇੱਥੇ ਹਰ ਟਿਕਟ ਸਕੈਨ ਹੋ ਕੇ ਬਿੱਲ ਬਣਦਾ, ਹਰੇਕ ਟਿਕਟ ਦਾ ਅਸੀਂ ਬਿੱਲ ਕੱਟ ਕੇ ਦਿੰਦੇ ਹਾਂ।
ਸਾਡੀ ਸ਼ਾਪ ਹੈਗੀ ਆ ਸੂਦ ਬ੍ਰਦਰਸ ਲੋਟਰੀ ਦੇ ਨਾਂ ਤੋਂ। ਸਾਡੀ ਸ਼ਾਪ ਦਾ ਪੂਰਾ ਐਡਰੈਸ ਪੈਂਦਾ ਸ਼ਾਪ ਨੰਬਰ 27, ਗੁਰੂ ਰਾਮਦਾਸ ਮਾਰਕੀਟ, ਦੁਗਰੀ ਫੇਸ 1, ਲੁਧਿਆਣਾ ਪੈਂਦਾ, ਮੇਨ ਰੋਡ ਤੇ, ਪੈਟਰੋਲ ਪੰਪ ਤੋਂ ਬੈਕ ਨਾਲ ਹੀ ਹੈ ਬਿਲਕੁਲ। ਸਾਡੇ ਕੋਲ ਸਰ ਹੁਣ ਪੰਜਾਬ ਸਟੇਟ ਦਾ ਤੇ ਨਾਗਾਲੈਂਡ ਸਟੇਟ ਦੀਆਂ ਸਾਰੀ ਲੋਟਰੀਜ਼ ਅਵੇਲੇਬਲ ਹੁੰਦੀਆਂ। ਪੰਜਾਬ ਦੀ ਜਿਵੇਂ ਆ ਹੁਣ 200 ਰੁਪਏ ਦਾ ਇਨਾਮ ਨਿਕਲਣਾ, ਇਹਦਾ 7 ਫਰਵਰੀ ਦਾ ਡਰਾਅ ਹੈ, 1.5 ਕਰੋੜ ਦਾ ਇਹਦਾ ਇਨਾਮ ਗਰੰਟਿਡ ਹੈ। ਉਹ ਜਿਹੜੇ ਭੋਲੇ ਦੇ ਭਗਤ ਆ, ਸ਼ਿਵਰਾਤਰੀ ਬੰਪਰ ਉਹਨਾਂ ਲਈ ਕੱਢਿਆ ਹੋਇਆ, 3 ਕਰੋੜ ਦਾ ਇਨਾਮ ਕਿਸੇ ਵੀ ਇੱਕ ਕਸਟਮਰ ਨੂੰ ਗਰੰਟਿਡ ਨਿਕਲਣਾ ਹੀ ਨਿਕਲਣਾ ਵਾ। ਇਨਾਮਾਂ ਦੀ ਤਾਂ ਦੋਸਤੋ ਗਿਣਤੀ ਨਹੀਂ ਹੈਗੀ। ਸਾਡਾ ਕਸਟਮਰ ਦਾ ਰਾਖੀ ਬੰਪਰ 2022 ਦੇ ਵਿੱਚ 2.5 ਕਰੋੜ ਵੀ ਲੱਗਿਆ ਸੀ। ਉਸ ਤੋਂ ਬਾਅਦ ਜਿਹੜੀਆਂ ਨਾਗਾਲੈਂਡ ਦੀਆਂ ਟਿਕਟਾਂ ਹੁੰਦੀਆਂ, ਇਹਦੇ ਵਿੱਚ ਅਣਗਿਣਤ ਇਨਾਮ ਲੱਗੇ ਆ, 45,000 ਤੋਂ ਲੈ ਕੇ 9 ਲੱਖ ਤੱਕ ਦੇ ਇਨਾਮ ਆ ਚੁੱਕੇ ਆ।
ਮੇਰਾ ਨਾਮ ਰਣਜੀਤ ਸੂਦ ਹੈ। ਸਾਡੀ ਸ਼ਾਪ ਹੈ ਸੂਦ ਬ੍ਰਦਰਜ਼, ਗੁਰੂ ਰਾਮਦਾਸ ਮਾਰਕੀਟ, 27 ਨੰਬਰ ਸ਼ਾਪ ਹੈ।
ਕਿੰਨੇ ਸਾਲ ਪੁਰਾਣੀ ਦੁਕਾਨ ਹੈਗੀ ਹੈ ਇਹ?
ਅਸੀਂ 1990 ਤੋਂ ਕੰਮ ਕਰ ਰਹੇ ਹਾਂ। ਇੱਥੇ ਅਸੀਂ ਆ ਕੇ ਆਪਣੀ ਦੁਕਾਨ ਪਰਚੇਜ਼ ਕੀਤੀ ਹੈ ਗੁਰੂ ਰਾਮਦਾਸ ਮਾਰਕੀਟ 'ਚ। ਇੱਕ ਸਾਲ ਹੋ ਗਿਆ ਇੱਥੇ ਸਾਨੂੰ ਆਪਣੀ ਦੁਕਾਨ ਪਰਚੇਜ਼ ਕਰਕੇ ਅਸੀਂ ਆਏ ਹਾਂ। ਪੱਕਾ ਅੱਡਾ ਇੱਥੇ ਸਾਡਾ ਹੁਣ।
ਅੱਛਾ, ਮਤਲਬ ਆਪਣੀ ਦੁਕਾਨ ਹੀ ਲੈ ਲਈ ਹੈ?
ਹਾਂਜੀ, ਅਸੀਂ ਆਪਣੀ ਦੁਕਾਨ ਲੈ ਲਈ ਹੈ, ਇੱਥੇ ਸਾਡਾ ਪੱਕਾ ਅੱਡਾ ਹੈ। ਹੁਣ ਇੱਥੋਂ ਅਸੀਂ ਹਿੱਲਣੇ ਨਹੀਂ, ਹੋਰ ਅਸੀਂ ਖੋਲ੍ਹਾਂਗੇ ਦੁਕਾਨਾਂ।
ਅੱਛਾ, ਤੇ ਕਿੰਨੇ ਕੁ ਇਨਾਮ ਤੁਹਾਡੇ ਨਿਕਲ ਚੁੱਕੇ ਨੇ ਇਸ ਸਾਲ ਦੇ ਅੰਦਰ ਅੰਦਰ ਹੀ?
ਸਾਡੇ ਹੁਣ ਲਾਸਟ ਵਿੱਚ ਕਾਫੀ ਇਨਾਮ ਲੱਗੇ ਨੇ ਤੇ 22 ਦੇ ਵਿੱਚ ਸਾਡਾ 2.5 ਕਰੋੜ ਦਾ ਇਨਾਮ ਲੱਗਿਆ ਸੀਗਾ। ਉਸ ਤੋਂ ਬਾਅਦ 9-9 ਲੱਖ ਦੇ, 45-45 ਹਜ਼ਾਰ, 3 ਲੱਖ, ਇਹ 'ਚ ਜਿਹੜੇ ਆਪਣੇ ਰੋਜ਼ ਦੀ ਡੇਲੀ ਟਿਕਟ ਦੇ ਵਿੱਚ ਲੱਗ ਰਹੇ ਨੇ। ਹੁਣ ਅੱਜ ਕੱਲ੍ਹ ਵੀ ਲੱਗਿਆ, ਪਰਸੋਂ ਵੀ ਲੱਗਿਆ, ਰੋਜ਼ ਹੀ ਲੱਗਦੇ ਆ।
ਮੈਂ ਦੇਖ ਰਿਹਾ ਕਿ ਬੜਾ ਰਸ਼ ਪੈ ਰਿਹਾ ਤੁਹਾਡੀ ਦੁਕਾਨ ਤੇ, ਬੜੀ ਫੇਮਸ ਦੁਕਾਨ ਹੈ ਕਿ ਸੂਦ ਲਾਟਰੀ ਦੁਕਾਨ ਕਿੱਥੇ ਹੈਗੀ ਆ, ਲੋਕ ਪੁੱਛ ਪੁੱਛ ਕੇ ਆ ਰਹੇ ਨੇ।
ਇਹ ਇਸ ਕਰਕੇ ਆ ਰਿਹਾ ਜੀ, ਇੱਥੇ ਸਾਡੇ ਕੋਲ ਸਾਰੀ ਟਿਕਟ ਜਿਹੜੀ ਹੈ, ਜੋ ਓਰੀਜਨਲ ਟਿਕਟ ਮਿਲਦੀ ਹੈ, ਜਾਅਲੀ ਟਿਕਟ ਨਹੀਂ ਮਿਲਦੀ। ਅਸੀਂ ਮਾਰਕੀਟ ਦੇ ਵਿੱਚ ਜਾਅਲੀ ਕੰਮ ਬਹੁਤ ਆ। ਸਾਡੇ ਕੋਲ ਇੱਥੇ ਹਰ ਟਿਕਟ ਸਕੈਨ ਹੋ ਕੇ ਬਿੱਲ ਬਣਦਾ, ਹਰੇਕ ਟਿਕਟ ਦਾ ਅਸੀਂ ਬਿੱਲ ਕੱਟ ਕੇ ਦਿੰਦੇ ਹਾਂ, ਜਿਸ ਦੇ ਵਿੱਚ ਕਿ ਬੰਦੇ ਨੂੰ ਸਭ ਪਤਾ ਲੱਗਦਾ ਕਿ ਹਾਂ, ਇਹ ਬਿੱਲ ਨਾਲ ਅਸੀਂ ਟਿਕਟ ਲੈ ਕੇ ਜਾ ਰਹੇ ਹਾਂ ਤੇ ਉਹਦੇ ਵਿੱਚ ਇਨਾਮ ਵੀ ਲੱਗਦੇ ਆ, ਸਹੀ ਇਨਾਮ ਲੱਗਦੇ ਆ।
ਜੀ, ਤੇ ਕੀ ਮੈਸੇਜ ਦੋਗੇ ਲੋਕਾਂ ਨੂੰ, ਤੁਹਾਡੇ ਵੱਲੋਂ ਕੀ ਮੈਸੇਜ ਹੋਵੇਗਾ?
ਅਸੀਂ ਮੈਸੇਜ ਦੇਵਾਂਗੇ ਜੀ, ਫਰੋਡ ਤੋਂ ਬਚਣ ਲਈ ਪਹਿਲਾਂ ਤਾਂ ਬਿੱਲ ਦੇ ਨਾਲ ਲੋਟਰੀ ਖਰੀਦੋ। ਬਿੱਲ ਨਾਲ ਖਰੀਦਣ ਨਾਲ ਤੁਹਾਨੂੰ ਇਹ ਫਾਇਦਾ, ਤੁਹਾਨੂੰ ਕੋਈ ਧੋਖਾਧੜੀ ਨਹੀਂ ਹੋਊਗੀ। ਜੇ ਤੁਹਾਡਾ ਇਨਾਮ ਜਦੋਂ ਮਰਜ਼ੀ ਤੁਸੀਂ ਚੈੱਕ ਕਰਕੇ ਲੈ ਸਕਦੇ ਹੋ। ਜੇ ਤੁਹਾਡੇ ਕੋਲ ਬਿੱਲ ਹੈ, ਤੁਹਾਨੂੰ ਜੇ ਕੋਈ ਗਲਤ ਇਨਾਮ ਦਿੰਦਾ, 3000 ਦਾ 1000 ਇਨਾਮ ਦਿੰਦਾ, ਤਾਂ ਤੁਸੀਂ ਆਪਣਾ ਬਿੱਲ ਚੈੱਕ ਕਰਕੇ ਦੇਖ ਸਕਦੇ ਆ ਕਿ ਇਹਦਾ ਦੁਬਾਰਾ ਵੀ ਚੈੱਕ ਕਰ ਸਕਦੇ ਆ ਲੋਟਰੀ ਨੂੰ ਤੁਸੀਂ, ਤੁਹਾਡੇ ਨਾਲ ਕੋਈ ਫਰੋਡ ਨਹੀਂ ਹੋਊਗਾ।
ਠੀਕ।
ਇਸ ਕਰਕੇ ਬਿੱਲ ਤੋਂ ਜੇ ਲੈਣ ਨਾਲ।
ਮੇਰਾ ਨਾਮ ਹੈ ਤਰੁਣ ਸੂਦ। ਸਾਡੀ ਸ਼ੋਪ ਹੈਗੀ ਆ ਸੂਦ ਬ੍ਰਦਰਸ ਲੋਟਰੀ ਦੇ ਨਾਂ ਤੋਂ। ਸਾਡੀ ਸ਼ੋਪ ਦਾ ਪੂਰਾ ਐਡਰੈਸ ਪੈਂਦਾ ਸ਼ੋਪ ਨੰਬਰ 27, ਗੁਰੂ ਰਾਮਦਾਸ ਮਾਰਕੀਟ, ਦੁਗਰੀ ਫੇਸ 1, ਲੁਧਿਆਣਾ ਪੈਂਦਾ, ਮੇਨ ਰੋਡ 'ਤੇ, ਪੈਟਰੋਲ ਪੰਪ ਤੋਂ ਬੈਕ ਨਾਲ ਹੀ ਹੈ ਬਿਲਕੁਲ।
ਕਿਹੜੇ ਕਿਹੜੇ ਇੱਥੇ ਤੁਹਾਡੇ ਕੋਲ ਬੰਪਰ ਇੱਥੇ ਹੁੰਦੇ ਨੇ, ਦੱਸੋਗੇ ਜਰਾ ਸਾਨੂੰ ਵੀ?
ਸਾਡੇ ਕੋਲ ਸਰ ਹੁਣ ਪੰਜਾਬ ਸਟੇਟ ਦਾ ਅਤੇ ਨਾਗਾਲੈਂਡ ਸਟੇਟ ਦੀਆਂ ਸਾਰੀ ਲੋਟਰੀਜ਼ ਅਵੇਲੇਬਲ ਹੁੰਦੀਆਂ। ਪੰਜਾਬ ਦੀ ਜਿਵੇਂ ਆ ਹੁਣ 200 ਰੁਪਏ ਦਾ ਇਨਾਮ ਨਿਕਲਣਾ, ਇਹਦਾ 7 ਫਰਵਰੀ ਦਾ ਡਰਾਅ ਹੈ, 1.5 ਕਰੋੜ ਦਾ ਇਹਦਾ ਇਨਾਮ ਗਰੰਟਿਡ ਆ। ਉਸ ਤੋਂ ਬਾਅਦ ਸਾਡੇ ਕੋਲ ਅੱਜ 14 ਫਰਵਰੀ ਨੂੰ ਨਿਕਲਣੀ ਹੈ ਟਿਕਟ, ਜਿਹਦੇ 2000 ਦੀ ਟਿਕਟ ਆ, ਇਹਦਾ 1 ਕਰੋੜ ਦਾ ਇਨਾਮ ਗਰੰਟਿਡ ਆ, ਸਿਰਫ ਮਾਤਰ 20,000 ਟਿਕਟਾਂ ਦੇ ਵਿੱਚੋਂ ਆ ਇਹਦਾ। ਅਤੇ ਉਸ ਤੋਂ ਬਾਅਦ ਤੀਸਰੀ ਸਾਡੇ ਕੋਲ ਹੈਗੀ ਆ ਸ਼ਿਵਰਾਤਰੀ ਬੰਪਰ। ਸ਼ਿਵਰਾਤਰੀ ਬੰਪਰ ਨਿਕਲਣਾ 21 ਫਰਵਰੀ ਨੂੰ, ਜਿਹਦਾ 3 ਕਰੋੜ ਦਾ ਇਨਾਮ ਗਰੰਟਿਡ ਆ।
ਅੱਛਾ, ਜਿਹੜੇ ਭੋਲੇ ਦੇ ਭਗਤ ਆ ਉਹਨਾਂ ਲਈ ਵੀ ਇਨਾਮ ਕੱਢਿਆ ਹੋਇਆ?
ਹਾਂਜੀ, ਜਿਹੜੇ ਭੋਲੇ ਦੇ ਭਗਤ ਆ, ਸ਼ਿਵਰਾਤਰੀ ਬੰਪਰ ਉਹਨਾਂ ਲਈ ਕੱਢਿਆ ਹੋਇਆ, 3 ਕਰੋੜ ਦਾ ਇਨਾਮ ਕਿਸੇ ਵੀ ਇੱਕ ਕਸਟਮਰ ਨੂੰ ਗਰੰਟਿਡ ਨਿਕਲਣਾ ਹੀ ਨਿਕਲਣਾ ਵਾ।
ਅੱਛਾ ਜੀ।
ਅਤੇ ਉਸ ਤੋਂ ਬਾਅਦ ਸਾਡੇ ਕੋਲ ਪੈਂਦਾ ਹੋਲੀ ਬੰਪਰ ਦਾ। ਹੋਲੀ ਬੰਪਰ ਦਾ ਤਿਉਹਾਰ ਵੀ ਆ ਗਿਆ, ਜਿਹੜਾ 14/3 ਨੂੰ ਡਰਾ ਨਿਕਲਣਾ। ਇਹ 10 ਲੱਖ ਟਿਕਟਾਂ ਦੇ ਵਿੱਚੋਂ ਮਾਤਰ ਪੰਜਾਬ ਗੌਰਮੈਂਟ ਦਾ ਗਰੰਟਿਡ ਇਨਾਮ ਹੈ 3 ਕਰੋੜ ਦਾ।
ਮਤਲਬ ਹੋਲੀ ਬੰਪਰ ਵੀ ਪੂਰਾ 3 ਕਰੋੜ?
ਹਾਂ, ਆ ਗਿਆ ਹੋਇਆ ਜੀ ਹੋਲੀ ਬੰਪਰ ਵੀ।
ਅੱਛਾ ਜੀ। ਤੇ ਤੁਹਾਡੀ ਦੁਕਾਨ ਤੇ ਕਿੰਨੇ ਕੁ ਲੋਕਾਂ ਦੇ ਇਨਾਮ ਨਿਕਲ ਚੁੱਕੇ ਨੇ ਇੱਥੇ ਤੁਹਾਡੇ ਕੋਲ ਇਸ ਟਾਈਮ?
ਇਨਾਮਾਂ ਦੀ ਤਾਂ ਦੋਸਤੋ ਗਿਣਤੀ ਨਹੀਂ ਹੈਗੀ। ਸਾਡਾ ਕਸਟਮਰ ਦਾ ਰਾਖੀ ਬੰਪਰ 2022 ਦੇ ਵਿੱਚ 2.5 ਕਰੋੜ ਵੀ ਲੱਗਿਆ ਸੀ। ਉਸ ਤੋਂ ਬਾਅਦ ਜਿਹੜੀਆਂ ਨਾਗਾਲੈਂਡ ਦੀਆਂ ਟਿਕਟਾਂ ਹੁੰਦੀਆਂ, ਇਹਦੇ ਵਿੱਚ ਅਣਗਿਣਤ ਇਨਾਮ ਲੱਗੇ ਆ। 45,000 ਤੋਂ ਲੈ ਕੇ 9 ਲੱਖ ਤੱਕ ਦੇ ਇਨਾਮ ਆ ਚੁੱਕੇ ਆ। 45,000 ਦੇ ਆਈ ਸੀ, ਹੁਣ ਤਾਂ ਨਾਗਾਲੈਂਡ ਦਾ 50,000 ਦਾ ਇਨਾਮ ਹੋ ਗਿਆ।
ਮਤਲਬ ਇੰਨੀ ਛੋਟੀ ਲਾਟਰੀ ਜਿਹੜੀ 7 ਰੁਪਏ, ਏਡੇ ਵੱਡੇ ਇਨਾਮ।
ਹਾਂਜੀ, ਇੰਨੇ ਵੱਡੇ ਇਨਾਮ ਨਿਕਲਦੇ ਆ ਜੀ, ਜਿੰਨੀ ਇਹ 'ਚ ਸੀਰੀਜ਼ ਆਉਂਦੀ ਆ। 5 ਸੀਰੀਜ਼ ਹੋ ਗਈ, 10 ਸੀਰੀਜ਼ ਹੋ ਗਈ, 30 ਹੋ ਗਈ, 50 ਹੋ ਗਈ, 100 ਅਤੇ 200। ਜਿੰਨੀ ਸੀਰੀਜ਼ ਦੇ ਹਿਸਾਬ ਨਾਲ 10,000 ਦਾ ਇਨਾਮ ਆ, ਉਨੇ ਗੁਣਾ। ਅਤੇ 100 ਸੀਰੀਜ਼ 'ਚ ਸਾਡਾ ਹੁਣੇ 9 ਲੱਖ ਵੀ ਲੱਗਿਆ ਸੀ, ਫਿਰ 30 ਸੀਰੀਜ਼ ਦੇ ਵਿੱਚ 3 ਲੱਖ ਵੀ ਲੱਗ ਚੁੱਕਾ। ਅਤੇ ਸਾਡਾ ਜਿਹੜਾ ਇਸ ਵਾਰ ਜਿਹੜਾ ਪੰਜਾਬ ਗੌਰਮੈਂਟ ਦਾ ਲੋਹੜੀ ਬੰਪਰ ਸੀਗਾ, ਉਹਦੇ ਵਿੱਚ ਸਾਡਾ 1 ਕਰੋੜ ਦੇ ਇਨਾਮ ਤੋਂ ਮਿਸ ਹੋ ਗਿਆ ਸੀ।
ਹਾਂਜੀ।
ਆਹ ਦੇਖੋ, ਅਸੀਂ ਕਸਟਮਰ ਨੂੰ 26 ਤਰੀਕ ਦਾ ਬਿੱਲ ਕੱਟ ਕੇ ਦਿੱਤਾ ਸੀ, ਜਿਹਦੇ ਵਿੱਚ B655179 ਅਸੀਂ ਸੇਲ ਕੀਤਾ ਸੀ ਅਤੇ B series ਦਾ 655079 ਨਿਕਲਿਆ ਸੀਗਾ। ਇੱਕ ਨੰਬਰ ਤੋਂ ਸਾਡਾ ਕਸਟਮਰ 1 ਕਰੋੜ ਦਾ ਸੈਕਿੰਡ ਪ੍ਰਾਈਜ਼ ਤੋਂ ਰਹਿ ਗਿਆ ਸੀ।
ਸਰ, ਤੁਸੀਂ ਬਿੱਲ ਦੀ ਗੱਲ ਕੀਤੀ ਹੈ, ਇਹ ਬਿੱਲ ਕੀ ਤੁਸੀਂ ਆਪ ਦਿੰਦੇ ਹੋ ਆਪਣੇ?
ਹਾਂਜੀ ਸਰ, ਅਸੀਂ ਹਰ ਲੋਟਰੀ ਦਾ ਬਿੱਲ ਦਿੰਦੇ ਹਾਂ, ਚਾਹੇ ਕਸਟਮਰ ਸਾਡੇ ਕੋਲ 20 ਰੁਪਏ ਦੀ ਲੋਟਰੀ ਦਾ ਵੀ ਬਿੱਲ ਲਵੇ, 20 ਰੁਪਏ ਦੀ ਟਿਕਟ ਤੋਂ ਲੈ ਕੇ 2000 ਤੱਕ ਦੀ ਕੋਈ ਵੀ ਟਿਕਟ ਪਰਚੇਜ਼ ਕਰੂਗਾ, ਅਸੀਂ ਹਰ ਲੋਟਰੀ ਦਾ ਬਿੱਲ ਦੇਵਾਂਗੇ। ਇਹਦੇ 'ਚ ਅਥੈਂਟਿਸਿਟੀ ਹੁੰਦੀ ਹੈ ਕਿ ਕਸਟਮਰ ਕੋਲ ਟਿਕਟ ਪਰਚੇਜ਼ ਕੀਤੀ ਹੈ, ਕਸਟਮਰ ਨਾਲ ਫਰੋਡ ਨਹੀਂ ਹੋ ਸਕਦਾ।
ਜਿਹੜਾ ਪਹਿਲੀ ਦੁਕਾਨ ਦੇਖ ਰਿਹਾ ਸਰ, ਜਿਹੜੇ ਤੁਸੀਂ ਇੰਨਾ ਲੋਕ ਗਾਹਕਾਂ ਦਾ ਸੋਚ ਰਹੇ ਹੋ, ਇੰਨਾ ਦੇਖ ਰਹੇ ਹੋ, ਜਿਹੜੀ ਫਰੋਡ ਲਾਟਰੀ ਹੁੰਦੀ ਆ, ਉਹਨਾਂ ਦਾ ਕੀ ਮੈਸੇਜ ਦੋਗੇ?
ਹਾਂਜੀ ਸਰ, ਜਿਹੜੀ ਫਰੋਡ ਲੋਟਰੀ ਆ, ਕਸਟਮਰ ਨੂੰ ਅਸੀਂ ਇਹੀ ਕਵਾਂਗੇ, ਸਾਡੀ ਸ਼ੋਪ ਤੇ ਆ ਕੇ ਤੁਸੀਂ ਪਰਚੇਜ਼ ਕਰੋ, ਅਸੀਂ ਹਰ ਲੋਟਰੀ ਦਾ ਬਿੱਲ ਦੇਵਾਂਗੇ। ਤੁਹਾਡਾ ਕੋਈ ਵੀ ਇਨਾਮ ਲੱਗੂਗਾ, ਅਸੀਂ ਆਟੋਮੈਟਿਕ ਤੁਹਾਨੂੰ ਕਾਲ ਵੀ ਕਰਾਂਗੇ। ਸਾਡੀ ਆ ਦੇਖੋ, ਜਿਵੇਂ ਪਰਚੇਜ਼ ਕਰੋਗੇ, ਸਾਡੀ ਸ਼ੋਪ ਦਾ ਪੂਰਾ ਨਾਮ, ਸਾਡੀ ਸ਼ੋਪ ਦਾ ਪੂਰਾ ਐਡਰੈਸ ਹੋ ਗਿਆ, ਸਾਡਾ ਫੋਨ ਨੰਬਰ ਹੋ ਗਿਆ ਤੇ ਕਸਟਮਰ ਦੀ ਈਮੇਲ, ਸਾਡੀ ਈਮੇਲ ਆਈਡੀ ਆ ਤੇ ਕਿਹੜੇ ਟਾਈਮ ਤੁਸੀਂ ਪਰਚੇਜ਼ ਕਰੋਗੇ, ਸਾਰੀ ਡਿਟੇਲ ਸਾਡੀ ਬਿੱਲ ਦੇ ਵਿੱਚ ਮੈਂਸ਼ਨ ਹੋਏਗੀ। ਇਹਦੇ ਨਾਲ ਤੁਹਾਡੇ ਨਾਲ ਫਰੋਡ ਹੋਣ ਦੇ ਚਾਂਸਿਸ ਹੀ ਘੱਟ ਜਾਣਗੇ, ਫਰੋਡ ਹੀ ਨਹੀਂ ਹੋਊਗਾ। ਤੁਸੀਂ ਸ਼ੋਪ ਤੇ ਆ ਕੇ ਸਾਡੀ ਬਾਈ ਕਰੋ, ਨਾਲ ਦੀ ਨਾਲ ਬਿੱਲ ਲਓ, ਇਨਾਮ ਲੱਗੂਗਾ, ਤੁਹਾਨੂੰ ਕਾਲ ਵੀ ਆ ਜਾਏਗਾ।
ਕੀ
ਹਰ ਟਿਕਟ ਅਸੀਂ ਬਿੱਲ ਕੱਟਣ ਤੋਂ ਪਹਿਲਾਂ ਸਕੈਨ ਕਰਦੇ ਹਾਂ। ਤੁਸੀਂ ਵੀਡੀਓ ਦੇਖਿਓ, ਵੀਡੀਓ ਦੇ ਵਿੱਚ ਤੁਹਾਨੂੰ ਸਕੈਨ ਕੀਤੀ ਟਿਕਟਾਂ ਸਾਰੀਆਂ ਪਤਾ ਲੱਗੇਗਾ ਬਿੱਲ ਕਿਸ ਤਰ੍ਹਾਂ ਬਣਾਉਂਦੇ ਹਾਂ ਅਸੀਂ। ਹਾਰਡਲੀ 2 ਤੋਂ 3 ਮਿੰਟ ਲੱਗਦੇ ਆ।
ਕੀ ਮੈਸੇਜ ਦੋਗੇ ਲੋਕਾਂ ਨੂੰ ਜਿਹੜੀ ਤੁਹਾਡੀ ਦੁਕਾਨ ਤੇ ਪਹੁੰਚਣ ਤੇ ਲੱਖਾਪਤੀ ਕਰੋੜਾਪਤੀ ਬਣਨ?
ਸਾਡੇ ਕਸਟਮਰ ਦਾ ਵੀ 2.5 ਕਰੋੜ ਦਾ ਇਨਾਮ ਆਇਆ ਹੋਇਆ ਰਾਖੀ ਬੰਪਰ ਦੇ ਵਿੱਚ। ਤੁਸੀਂ ਸਾਡੀ ਦੁਕਾਨ ਤੇ ਆਓ ਤੇ ਤੁਸੀਂ ਵੀ ਕਰੋੜਪਤੀ ਬਣੋ, ਸਾਡੀ ਦੁਕਾਨ ਤੇ ਆਪਣੇ ਚਰਨ ਪਾਓ ਤੁਸੀਂ।
ਤੇ ਲੋਕੇਸ਼ਨ ਦੱਸ ਦਿਓ।
ਸਾਡੀ ਲੋਕੇਸ਼ਨ ਹੈਗੀ ਹੈ ਸ਼ਾਪ ਨੰਬਰ 27, ਗੁਰੂ ਰਾਮਦਾਸ ਮਾਰਕੀਟ, ਦੁਗਰੀ ਫੇਸ 1, ਲੁਧਿਆਣਾ ਪੈਂਦੀ ਆ। ਤੇ ਜਦੋਂ ਤੁਸੀਂ ਲਾਈਟਾਂ ਵਾਲੇ ਚੌਂਕ ਤੋਂ ਆਉਂਗੇ, ਲਾਈਟਾਂ ਵਾਲੇ ਚੌਂਕ ਤੇ ਸ਼ੀਤਲਾ ਮਾਤਾ ਮੰਦਿਰ ਦੇ ਅੱਗੇ ਥੋੜਾ ਜਿਹਾ ਸਾਡੀ ਸ਼ਾਪ ਹੈਗੀ ਹੈ, ਮੇਨ ਰੋਡ ਪੈਟਰੋਲ ਪੰਪ ਤੋਂ ਪਹਿਲਾਂ ਹੀ ਆ, ਭਾਰਤ ਪੈਟਰੋਲੀਅਮ ਤੋਂ ਪਹਿਲਾਂ। ਹਾਂਜੀ।